ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਵਾਰ ਜਿਹੜੀ ਹੈਗੀ ਆ ਉਹ ਕਹਿੰਦੇ ਖਤਮ ਹੋ ਗਈ ਆ ਤੇ ਅੱਧੇ ਭੈਣ ਭਰਾ ਕਹਿ ਰਹੇ ਨੇ ਹਜੇ ਚੱਲੀ ਜਾਂਦੀ ਆ। ਹੁਣ ਪਤਾ ਨਹੀਂ ਸਹੀ ਕੀ ਆ, ਗਲਤ ਕੀ ਆ, ਪਰ ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਜਿਹੜੇ ਬਾਰਡਰ ਵਾਲੇ ਇਲਾਕੇ ਨੇ ਉਹਨਾਂ ਤੇ ਕੋਈ ਗੜਬੜ ਤਾਂ ਨਹੀਂ ਸੁਣੀ। ਜਿਹੜੀਆਂ ਭੈਣਾਂ ਬਾਰਡਰ ਵਾਲੇ ਇਲਾਕਿਆਂ ਤੋਂ, ਜਿੱਦਾਂ ਤਰਨ ਤਾਰਨ ਵਾਲੀ ਸਾਈਡ ਤੋਂ ਮੇਰੀ ਵੀਡੀਓ ਦੇਖਦੀਆਂ ਹੋਣਗੀਆਂ ਹਨਾ, ਤਾਂ ਪਲੀਜ਼ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਮਾਹੌਲ ਜਿਹੜਾ ਹੈਗਾ ਉਹ ਕਿੱਦਾਂ ਦਾ ਹਨਾ ਉਧਰ ਵਾਲੀ ਸਾਈਡ, ਕਿਉਂਕਿ ਇੱਕ ਪੰਜਾਬੀ ਹੋਣ ਦੇ ਨਾਤੇ ਹਨਾ ਆਪਾਂ ਨੂੰ ਇਹ ਹੁੰਦਾ ਵੀ ਸਾਰੇ ਕਿਤੇ ਸੁੱਖ ਸ਼ਾਂਤੀ ਹੀ ਰਵੇ, ਵੀ ਕਿਤੇ ਕੋਈ ਗੜਬੜ ਨਾ ਹੋਵੇ, ਕਿਤੇ ਕੋਈ ਨੁਕਸਾਨ ਨਾ ਹੋਵੇ ਭੈਣ ਭਰਾਵਾਂ ਦਾ ਹਨਾ। ਤੇ ਪਲੀਜ਼ ਜਿਹੜੀਆਂ ਕੋਈ ਬਾਰਡਰ ਵਾਲੇ ਇਲਾਕੇ ਦੀਆਂ ਭੈਣਾਂ ਹੋਣਗੀਆਂ ਉਹ ਮੈਨੂੰ ਜ਼ਰੂਰ ਦੱਸਿਓ, ਜਾਂ ਫਿਰ ਸਾਰੀਆਂ ਭੈਣਾਂ ਹੀ ਦੱਸਿਓ ਵੀ ਤੁਹਾਡੇ ਇਲਾਕੇ ਦੇ ਵਿੱਚ ਕੀ ਕੀ ਮਤਲਬ ਕੋਈ ਰੌਲਾ ਗੋਲਾ ਤਾਂ ਨਹੀਂ ਹੈਗਾ ਹਨਾ, ਜਾਂ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਗੜਬੜ ਤਾਂ ਨਹੀਂ ਹੈਗੀ ਹਨਾ, ਕਿਉਂਕਿ ਆਪਾਂ ਸਾਰਿਆਂ ਦੀ ਸੁੱਖ ਹੀ ਭਾਲਦੇ ਆਂਗੇ। ਤੇ ਅੱਜ ਤੁਹਾਨੂੰ ਇੱਕ ਚੀਜ਼ ਦਿਖਾਉਂਦੇ ਆ ਕੋਠੇ ਦੇ ਉੱਪਰ, ਆ ਜਾਓ ਤੁਸੀਂ। ਕੁਛ ਨਹੀਂ, ਥੋੜੇ ਦੇਰ ਕਬਾੜਾ ਤਾਂ ਨਹੀਂ ਦਿਖਾਉਂਦੇ। ਹਾਂ, ਮੇਰੀ ਭੈਣ ਡਰ ਗਈ, ਕਹਿੰਦੀ ਉੱਪਰ ਕੀ ਦਿਖਾ ਰਹੇ ਹੋ? ਮੇਰੀ ਭੈਣ ਦਾ ਕਮਰਾ ਨਾ ਉੱਪਰ। ਹਾਂ, ਮੇਰੀ ਭੈਣ ਦਾ ਕਮਰਾ ਉੱਪਰ ਹੈ। ਆ ਦੇਖੋ, ਪਹਿਲਾਂ ਤਾਂ ਭੈਣਾਂ ਨੂੰ ਦੱਸ ਦਈਏ, ਅਸੀਂ ਹੈਗੇ ਆ ਰਾਮਗੜ੍ਹੀਏ ਹਨਾ, ਤੇ ਹੁਣ ਸਾਡੇ ਡੈਡੀ ਜੀ ਨੇ ਜਿਹੜੇ ਉਹ ਬਣਾ ਰਹੇ ਨੇ ਸਾਡਾ ਜਿਹਦੇ ਵਿੱਚ ਆਪਾਂ ਬਾਬਾ ਜੀ ਦੀਆਂ ਫੋਟੋ ਲਗਾਉਣੇ ਹੁੰਦੇ ਆ ਨਾ, ਉਹ ਰੈਕ ਬਣਾ ਰਹੇ ਨੇ, ਪਲਾਈ ਜਿਹੜੀ ਲਿਆ ਕੇ ਰੱਖੀ ਹੋਈ ਆ। ਮੇਰਾ ਬੇਟਾ ਵੀ ਸਿੱਖੂਗਾ, ਬੇਟਾ ਜਿਹੜਾ ਹੈਗਾ ਹੈਲਪ ਕਰੂਗਾ ਹਨਾ। ਤੇ ਉਹਨਾਂ ਨੂੰ ਨਾ ਮਤਲਬ ਬਿਲਕੁਲ ਯਕੀਨ ਨਹੀਂ ਹੁੰਦਾ ਬਾਜ਼ਾਰ ਵਾਲੀਆਂ ਚੀਜ਼ਾਂ ਤੇ, ਕਿਉਂਕਿ ਉਹ ਬੈੱਡ ਬੁੱਡ ਜਿਹੜੇ ਹੈਗੇ ਨੇ, ਫਰਨੀਚਰ ਵਗੈਰਾ ਦਾ ਸਮਾਨ ਜਿਹੜਾ ਹੈਗਾ ਉਹ ਬਣਾ ਲੈਂਦੇ ਨੇ, ਜਦੋਂ ਕਿ ਉਹ ਬਿਜਲੀ ਬੋਰਡ ਦੇ ਵਿੱਚੋਂ ਜੇਈ ਰਿਟਾਇਰ ਹੋਏ ਹੋਏ ਨੇ ਹਨਾ। ਉਧਰ ਆਪਾਂ ਦੂਸਰੇ ਚੈਨਲ ਲਈ ਜਿਹੜੀ ਹੈਗੀ ਵੀਡੀਓ ਬਣਾ ਕੇ ਹਟੇ ਆਂ। ਇੱਥੇ ਨਾ ਕੱਲ ਮੀਂਹ ਆ ਗਿਆ ਸੀ, ਅੱਜ ਸਾਡੇ ਕੋਲ ਸਫਾਈ ਨਹੀਂ ਹੋਈ ਹੈਗੀ ਬਿਲਕੁਲ ਵੀ। ਤੇ ਅੱਜ ਤੁਹਾਨੂੰ ਚੀਜ਼ ਦਿਖਾਉਂਦੇ ਆ, ਤੁਹਾਡੇ ਤੋਂ ਰਾਇ ਲੈਣੀ ਆ ਮੈਂ, ਠੀਕ ਹੈ? ਚਿੜੀ ਹੈ ਤਾਂ ਨਹੀਂ? ਹਾਏ, ਚਿੜੀ ਬੈਠੀ ਹੈ, ਚਿੜੀ, ਚਿੜੀ ਵਿੱਚ ਬੈਠੀ ਹੈ। ਹਾਏ ਹਰਸ਼, ਨਾ ਉਹ ਕਰ, ਨਾ ਉਹ ਕਰ, ਹਨਾ। ਨਹੀਂ, ਇੱਕ ਮਿੰਟ, ਉੱਦਾਂ ਨੇੜੇ ਜਿਹੇ ਕਰ ਦੇ। ਨਹੀਂ, ਨਾ ਉਹ ਕਰ, ਉੱਡ ਜੂਗੀ ਹਨਾ। ਯਾਰ, ਇਹਨੇ ਬੱਚੇ ਦਿੱਤੇ ਹੋਏ ਆ ਜਾਂ ਨਹੀਂ? ਆ ਗਈ। ਹਾਏ, ਉੱਡੇ ਨਾ ਨਾ, ਹਾਏ, ਉੱਡੇ ਗਈ ਹਰਸ਼, ਪਾਪ ਤਾਂ ਨਹੀਂ ਹੋ ਗਿਆ? ਆ ਜੂਗੀ ਵੈਸੇ ਤਾਂ ਉਹ ਹੋਰ ਹੈ ਨਾ, ਆ ਜੂਗੀ ਹਨਾ। ਤੇ ਦੇਖਿਓ, ਇਹ ਨਾ ਮੈਂ ਭੈਣ ਭਰਾਵਾਂ ਨੂੰ ਜਾਂ ਜਿਹੜੇ ਕੋਈ ਵੱਡੀ ਏਜ ਦੀਆਂ, ਜਿਹੜੇ ਮਤਲਬ ਆ ਮੇਰੇ ਮਦਰ ਦੀ ਏਜ ਦੀਆਂ ਜਾਂ ਮੇਰੇ ਤੋਂ ਵੀ ਵੱਡੀ ਏਜ ਦੀਆਂ ਕੋਈ ਭੈਣਾਂ ਹਨਾ ਵੀਡੀਓ ਦੇਖਦੀਆਂ ਨੇ ਮੇਰੀਆਂ, ਅਸੀਂ ਨਾ ਥੋੜਾ ਜਿਹਾ ਪੁੱਛਣਾ ਸੀਗਾ ਉਹਨਾਂ ਨੂੰ ਕੁਛ ਵੀ ਦੇਖੋ ਇਹ ਏਦਾਂ ਮਤਲਬ ਦੇਖੋ ਵੈਸੇ ਤਾਂ ਪਰਮਾਤਮਾ ਦਾ ਜੀ ਆ, ਇੱਥੇ ਉਹਨੇ ਬੱਚੇ ਦੇਣੇ ਆ, ਅੰਡੇ ਦੇਣੇ ਆ ਹਨਾ। ਇੱਥੇ ਦੇਖੋ ਉਹਨੇ ਨਾ ਘੋਂਸਲਾ ਜਿਹਾ ਬਣਾ ਲਿਆ ਆਪਣਾ ਇੱਕ, ਆਹ ਕੀ ਕਹਿੰਦੇ ਹੁੰਦੇ ਆ ਇਹਨੂੰ, ਆਲਣਾ।
ਆਲਣਾ, ਪੰਜਾਬੀ ਆਪ ਆਲਣਾ ਹੀ ਹੁੰਦਾ। ਇੱਥੇ ਨਾ ਉਹਨੇ ਆਲਣਾ ਬਣਾ ਲਿਆ ਆਪਣਾ, ਹਨਾ। ਤੇ ਹੁਣ ਜਦੋਂ ਉਹ ਕਾਫੀ ਬਣਾ ਲਿਆ ਨਾ ਉਹਨੇ, ਪਹਿਲਾਂ ਸਾਡੀ ਤਾਕੀ ਥੋੜੀ ਜਿਹੀ ਖੁੱਲੀ ਹੁੰਦੀ ਸੀ, ਪਤਾ ਨਹੀਂ ਕਿਸ ਤਰ੍ਹਾਂ ਵੜ ਗਈ ਚਿੜੀ, ਉਹਨੇ ਕਾਫੀ ਜਿਹੜਾ ਹੈਗਾ ਸੀ ਉਹ ਬਣਾ ਲਿਆ ਸੀਗਾ, ਹਨਾ। ਅਸੀਂ ਉੱਪਰੋਂ ਜਿਹੜੀ ਸਫਾਈ ਹੈਗੀ ਆ 2-3 ਦਿਨ ਮਤਲਬ ਰੁਕ ਕੇ ਕਰਦੇ ਹੁੰਦੇ ਆਂਗੇ, ਉਹਨੇ 2-3 ਦਿਨਾਂ ਦੇ ਵਿੱਚ ਨਾ ਆਲਣਾ ਇਹ ਕਾਫੀ ਬਣਾ ਲਿਆ। ਉਸ ਤੋਂ ਬਾਅਦ ਸਾਡੀ ਹਿੰਮਤ ਨਹੀਂ ਹੋਈ ਹੈਗੀ ਵੀ ਉਹ ਜਿਹੜੇ ਉਹਦੇ ਕਿਣਕੇ ਸੀਗੇ ਵੀ ਅਸੀਂ ਚੱਕ ਕੇ ਸਿੱਟ ਦਈਏ, ਕਿਉਂਕਿ ਚਿੜੀ ਤੇ ਜਿਹੜਾ ਉਹਦਾ ਹਸਬੰਡ ਹੈ ਚਿੜਾ, ਹਨਾ, ਇੱਥੇ ਬੈਠੇ ਹੁੰਦੇ ਸੀਗੇ ਤੇ ਸਾਡੀ ਨਾ ਹਿੰਮਤ ਨਹੀਂ ਹੋਈ। ਸਾਨੂੰ ਐਂ ਲੱਗਿਆ ਵੀ ਅਸੀਂ ਕੋਈ ਪਾਪ ਕਰ ਰਹੇ ਹਾਂ, ਵੀ ਦੇਖਿਓ ਉਹ ਘਰ ਬਣਾ ਰਹੇ ਨੇ।
ਜੇ ਤਾਂ ਆਪਾਂ ਨੂੰ ਪਤਾ ਹੁੰਦਾ ਨਾ ਵੀ ਇੱਥੇ ਇਹਨਾਂ ਨੇ ਆਲਣਾ ਬਣਾ ਲੈਣਾ।
ਹਾਂ।
ਠੀਕ ਹੈ, ਪਹਿਲੀ ਗੱਲ ਤਾਂ ਜਦੋਂ ਅਸੀਂ ਦੇਖਿਆ ਮੋਸਟ ਜ਼ਿਆਦਾ ਹੀ ਕੰਪਲੀਟ ਹੀ ਹੋ ਗਿਆ ਸੀਗਾ।
ਪਰ ਹਰਸ਼, ਇਹਨੂੰ ਨਾ ਮੈਂ ਪਰਮਾਤਮਾ ਦੀ ਮਰਜ਼ੀ ਹੀ ਕਹੂੰਗੀ, ਜਦੋਂ ਕਿ ਅਸੀਂ ਦਿਨ ਵਿੱਚ ਦੀ 10-15 ਗੇੜੇ ਲਾਉਂਦੇ ਆ ਉੱਪਰ, ਕਦੇ ਕੱਪੜੇ ਸੁੱਕਣੇ ਪਾਉਣ ਆ ਗਏ, ਕਦੇ ਚੱਕਣ ਆ ਗਏ, ਕਦੇ ਕੁਛ ਕਰ ਲਿਆ, ਕਦੇ ਕੁਛ ਕਰ ਲਿਆ, ਕਿਉਂਕਿ ਮੇਰੀ ਸਿਸਟਰ ਦਾ ਜਿਹੜਾ ਕਮਰਾ ਹੈਗਾ ਉਹ ਉੱਪਰ ਹੀ ਹੈਗਾ, ਹਨਾ। ਅਸੀਂ ਦੇਖੋ 10 ਗੇੜੇ ਮਾਰਦੇ ਆ, ਪਰ ਇਹ ਪਰਮਾਤਮਾ ਦੀ ਮਰਜ਼ੀ ਹੀ ਲਾ ਲਓ ਵੀ ਸਾਨੂੰ ਨਹੀਂ ਪਤਾ ਲੱਗਿਆ ਵੀ ਇੱਥੇ ਇਹਨੇ ਆਲਣਾ ਬਣਾ ਰੱਖਿਆ ਹੈਗਾ। ਤੇ ਹੁਣ ਦੇਖੋ ਸਾਨੂੰ ਪਤਾ ਨਹੀਂ ਲੱਗ ਰਿਹਾ ਵੀ ਪਲੀਜ਼ ਸਾਨੂੰ ਦੱਸ ਦਿਓ ਇਹ ਵੀ ਇਹਦੇ ਨਾਲ ਕੁਛ ਮਤਲਬ ਕੋਈ ਨੈਗੇਟਿਵ ਤਾਂ ਨਹੀਂ ਹੁੰਦਾ ਹੈਗਾ। ਜਿਵੇਂ ਨਾ ਮੈਂ ਸੁਣਿਆ ਸੀਗਾ, ਕਹਿੰਦੇ ਜਿੱਥੇ ਕਬੂਤਰ ਬੋਲਣ ਲੱਗ ਜਾਂਦੇ ਆ ਵੀ ਉਹ ਉਜਾੜ ਜਿਹੇ 'ਚ ਹੀ ਬੋਲਦੇ ਹੁੰਦੇ ਆ ਨਾ ਕਬੂਤਰ ਵੀ। ਵੈਸੇ ਤਾਂ ਚਲੋ ਵਹਿਮ ਪਤਾ ਨਹੀਂ ਮੈਨੂੰ, ਵੱਡੇ ਵੱਡੇ ਕਹਿੰਦੇ ਹੁੰਦੇ ਆ ਵੀ ਕਬੂਤਰ ਜਿਹੜੇ ਹੈਗੇ ਨੇ ਉਹ ਉਜਾੜ 'ਚ ਬੋਲਦੇ ਨੇ, ਵੀ ਚਲੋ ਮੈਨੂੰ ਲੱਗਦਾ ਇਹ ਗੱਲ ਮੰਨਦੇ ਵੀ ਆਪਾਂ, ਹਨਾ, ਵੀ ਇਹ ਆਲਣੇ ਦਾ ਕੋਈ ਨੈਗੇਟਿਵ ਇਫੈਕਟ ਤਾਂ ਨਹੀਂ ਹੈਗਾ ਆਪਣੇ ਘਰ ਦੇ ਵਿੱਚ, ਕਿਉਂਕਿ ਦੇਖੋ ਅਸੀਂ ਹੁਣ ਜੋ ਵੀ ਹੋਵੇ, ਜਿੱਦਾਂ ਵੀ ਹੋਵੇ, ਉਹ ਪਰਮਾਤਮਾ ਦੀ ਮਰਜ਼ੀ ਆ ਇਹ ਵੀ ਅਸੀਂ ਇਹਨੂੰ ਚੱਕ ਨਹੀਂ ਸਕਦੇ ਜਿੰਨਾ ਚਿਰ ਉਹ ਬੱਚੇ ਲੈ ਕੇ ਇੱਥੋਂ ਉੱਡ ਨਹੀਂ ਜਾਂਦੇ ਜਾਂ ਉਹਨਾਂ ਦੇ ਜਿਹੜੇ ਅੰਡੇ ਨੇ ਉਹਦੇ ਵਿੱਚੋਂ ਬੱਚੇ ਨਹੀਂ ਨਿਕਲੇ ਆਉਂਦੇ ਹੈਗੇ। ਫਿਰ ਮੈਂ ਮੇਰੇ ਬੇਟੇ ਨੂੰ ਕਿਹਾ, ਮੈਂ ਕਿਹਾ ਹਰਸ਼ ਆਪਾਂ ਨਾ ਵੀ ਜਿੱਦਾਂ ਆਪਾਂ ਮੇਰੀ ਇਹਦੀ ਨਾਨੀ ਨੂੰ ਪੁੱਛਿਆ, ਉਹਨਾਂ ਨੇ ਤਾਂ ਕਿਹਾ ਵੀ ਨਹੀਂ ਇਦਾਂ ਦਾ ਤਾਂ ਕੁਛ ਨਹੀਂ ਹੈਗਾ। ਵੀ ਮੈਂ ਕਿਹਾ ਵੀ ਵੱਡੇ ਵੀ ਮੇਰੀ ਏਜ ਤੋਂ ਵੱਡੀਆਂ ਭੈਣਾਂ ਵੀ ਮੇਰੀ ਵੀਡੀਓ ਦੇਖਦੀਆਂ ਨੇ।
ਸਾਰਾ ਨਾ ਖੋਲੋ, ਥੱਲੇ ਡਿੱਗ ਸਕਦਾ।
ਹੈਂ? ਹਾਏ ਹਾਏ, ਪਰ ਇੱਕ ਗੱਲ ਆ ਹਰਸ਼ ਦੇਖਣ ਵਾਲੀ ਆ, ਤੁਸੀਂ ਦੇਖੋ ਕਿੱਦਾਂ ਕਿਣਕਾ ਕਿਣਕਾ ਕਰਕੇ ਇਹਨੇ ਆਲਣਾ ਬਣਾਇਆ ਹਰਸ਼।
ਸ਼ੀਸ਼ਾ ਨਾ ਖੋਲੋ, ਥੱਲੇ ਡਿੱਗ।
ਪਰ ਆਪਾਂ ਇਹ ਦੇਖੀਏ ਵੀ ਇਹਦੇ ਵਿੱਚ ਕੁਝ ਹੈਗਾ।
ਥੱਲੇ ਨਾ ਉਹਦੀ ਮਿਹਨਤ ਦਾ ਖਰਾਬ ਹੋ ਜਾਣਾ।
ਹੈ ਨਾ ਨਾ ਨਾ, ਆਪਾਂ ਨਹੀਂ ਛੇੜਦੇ ਇਹਦੀ ਮਿਹਨਤ ਨੂੰ। ਤੇ ਦੇਖਿਓ ਇੱਧਰ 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 ਖੰਭ ਸਾਰੇ ਉਹ ਨਾ ਉਹਨੇ ਪੂਰਾ ਜੁਗਾੜ ਲਾਇਆ ਹੋਇਆ ਹਰਸ਼, ਆਹ ਦੇਖੋ ਕਿੱਦਾਂ ਵਿੰਨਿਆ ਪਿਆ ਸਾਰਾ ਉਹਨੇ ਆਲਣਾ।
ਹਾਂ, ਵੀ ਇੱਥੋਂ ਡਿੱਗ ਨਾ ਜਾਵੇ ਕੋਈ ਚੀਜ਼, ਹੈ ਨਾ।
ਹਾਂ, ਵੀ ਕੁਛ ਚੀਜ਼ ਡਿੱਗ ਨਾ ਜਾਵੇ, ਮੇਰੇ ਬੱਚੇ ਨਾ ਗਿਰ ਜਾਣ।
ਇਹਨੇ ਤੁਸੀਂ ਦੇਖੋ ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਜਿੱਦਾਂ ਹੁਣ ਐਂਟਰੀ ਗੇਟ ਆ ਇਹਦਾ, ਠੀਕ ਹੈ, ਬਿਲਕੁਲ ਉਹਨੇ ਪ੍ਰੋਪਰ ਗੋਲ ਬਣਾਇਆ ਹੋਇਆ ਤਾਂ ਕਿ ਉਹ ਵਿੱਚੋਂ ਨਿਕਲ ਜਾਵੇ।
ਬਸ ਵੀ ਜਿੰਨੇ ਚ ਉਹ ਨਿਕਲ ਸਕੇ, ਹਨਾ। ਹੁਣ ਤੁਸੀਂ ਦੇਖੋ ਜਿਹੜੀਆਂ ਭੈਣਾਂ ਨੇ ਮੇਰੀ ਵੀਡੀਓ ਦੇਖੀ ਆ, ਤੁਸੀਂ ਤਾਂ ਦੇਖਿਆ ਹੀ ਆ ਵੀ ਆਪਾਂ ਤਾਂ ਹੁਣ ਰੈਨੋਵੇਟ ਕਰਵਾਇਆ, ਹਨਾ, ਘਰ ਹਜੇ ਨਵਾਂ ਨਵਾਂ ਹੀ ਸਾਰਾ ਕੁਝ ਆਪਾਂ ਨਵਾਂ ਪੇਂਟ ਪੂੰਟ ਸਾਰਾ ਕੁਝ ਕੀਤਾਗਾ, ਹਨਾ। ਅਸੀਂ ਡੇਲੀ ਵਾਂਗੂ ਮਤਲਬ ਇੱਕ ਦੋ ਦਿਨ ਛੱਡ ਕੇ ਅਸੀਂ ਉੱਪਰੋਂ ਸਫਾਈ ਕਰਦੇ ਸੀ ਸਾਰੀ, ਤੇ ਪਤਾ ਨਹੀਂ ਇਹਨੇ ਕਿਵੇਂ ਬਣਾ ਲਿਆ, ਸਾਡੀ ਨਜ਼ਰ ਦੇ ਵਿੱਚ ਕਿਵੇਂ ਨਹੀਂ ਆਇਆ ਹੈਗਾ। ਹੁਣ ਦੇਖੋ ਅਸੀਂ ਤਾਂ ਉਸ ਪਰਮਾਤਮਾ ਨੂੰ ਉਹ ਯਾਦ ਕਰਕੇ ਕਹਿੰਦੇ ਆ ਵੀ ਅਸੀਂ ਤਾਂ ਨਹੀਂ ਚੱਕਾਂਗੇ ਇੱਥੋਂ। ਪਹਿਲਾਂ ਸਾਡੇ ਪਲਾਟ ਦੇ ਵਿੱਚ ਬਿੱਲੀ ਸੂਈ ਸੀਗੀ, ਹਨਾ, ਉਹਦੇ ਬੱਚੇ ਰਹੇ ਕਾਫੀ ਦਿਨ। ਫਿਰ ਉਹ ਕਹਿੰਦੇ, ਮੈਨੂੰ ਬਹੁਤ ਭੈਣਾਂ ਨੇ ਕਮੈਂਟ ਕੀਤੇ ਵੀ ਬਿੱਲੀ ਤੇ ਜਿਹੜੀ ਹੈਗੀ ਆ ਚੱਕ ਕੇ ਹੀ ਲੈ ਜਾਂਦੀ ਹੁੰਦੀ ਆ ਆਪਣੇ ਬੱਚੇ, ਉਹ ਲੈ ਗਈ ਸੀਗੀ। ਸ਼ੁਕਰ ਕਰੋ ਅਸੀਂ ਉਹਨਾਂ ਨੂੰ ਹੱਥ ਲਾ ਲਿਆ ਸੀ, ਸਾਨੂੰ ਨਹੀਂ ਪਤਾ ਸੀ। ਉਸ ਤੋਂ ਬਾਅਦ ਵੀ ਉਹ ਚੱਕ ਕੇ ਲੈ ਗਈ ਪਰ ਆਪਣੇ ਬੱਚਿਆਂ ਨੂੰ, ਜਦੋਂ ਕਿ ਮੈਨੂੰ ਡਰ ਲੱਗ ਰਿਹਾ ਸੀ ਵੀ ਹਾਏ ਭੈਣਾਂ ਕਹਿ ਰਹੀਆਂ ਨੇ ਵੀ ਤੁਸੀਂ ਹੱਥ ਲਾਤਾ ਦੀਦੀ ਉਹਨਾਂ ਨੂੰ, ਹੁਣ ਉਹਨੇ ਬੱਚੇ ਨਹੀਂ ਲੈ ਕੇ ਜਾਣੇ ਹੈਗੇ। ਪਰ ਸ਼ੁਕਰ ਆ ਪਰਮਾਤਮਾ ਦੇ, ਉਹ ਬੱਚੇ ਲੈ ਗਈ ਆਪਣੇ ਚੱਕ ਕੇ। ਵੀ ਚਲੋ ਚੰਗਾ ਹੋਵੇ ਮਾੜਾ ਹੋਵੇ ਹਨਾ, ਆਪਾਂ ਤਾਂ ਮਤਲਬ ਰਜ਼ਾ ਚ ਰਾਜੀ ਆਂ ਪਰਮਾਤਮਾ ਦੀ ਚ, ਵੀ ਹੋ ਸਕਦਾ ਉਹਨੇ ਸਾਡਾ ਘਰ ਇਸੇ ਗੱਲ ਨੂੰ ਚੁਣਿਆ ਹੋਵੇ ਵੀ ਇੱਥੇ ਸੇਫ ਨੇ ਹਨਾ। ਮੈਂ ਤਾਂ ਇਹੀ ਸਮਝੂੰਗੀ ਵੀ ਉਹਨੂੰ ਹੋ ਸਕਦਾ ਪਰਮਾਤਮਾ ਨੂੰ ਲੱਗਦਾ ਹੋਵੇ ਵੀ ਇੱਥੇ ਸੇਫ ਨੇ ਹਨਾ। ਬਸ ਇੰਨਾ ਕੁ, ਇੰਨਾ ਕੁ ਹਨਾ।
ਕੋਈ ਹੱਥ ਉਹਦੀ ਆਲਣੇ ਨੂੰ ਨਾ ਛੇੜੋ ਬਸ।
ਮੈਂ ਨਹੀਂ ਛੇੜਦੀ ਹਰਸ਼ ਆਲਣੇ ਨੂੰ।
ਏਦਾਂ ਹੀ ਬੰਦ ਕਰ ਦਿਓ। ਆਹ ਦੇਖੋ ਨੀਚੇ।
ਕਿਣਕੇ ਸਿੱਟਦੇ ਆ। ਅਸੀਂ ਤਾਂ ਨਾ ਇਹ ਕਿਣਕੇ ਵੀ ਨਹੀਂ ਚੱਕਦੇ ਉਹਦੇ, ਸਾਨੂੰ ਇਹ ਹੁੰਦਾ ਵੀ ਹੋ ਸਕਦਾ ਕੁਦਰਤੀ ਗਿਰ ਗਏ ਹੋਣ, ਬਾਅਦ ਚੋਂ ਚੱਕ ਕੇ ਲਾਉਣੇ ਹੋਣ ਉਹਨੇ ਹਨਾ ਆਪਣੇ ਆਲਣੇ ਤੇ। ਅਸੀਂ ਦੇਖੋ ਇਹਦੇ ਕਿਣਕੇ ਵੀ ਨਹੀਂ ਚੱਕਦੇ ਹੈਗੇ ਨੀਚੋਂ, ਇਸ ਕਰਕੇ ਵੀ ਉਹਨਾਂ ਨੇ ਬਹੁਤ ਮਿਹਨਤ ਨਾਲ ਇਕੱਠੇ ਕੀਤੇ ਆ, ਵੀ ਹੋ ਸਕਦਾ ਵੀ ਉਹ ਇਹਨਾਂ ਕਿਣਕਿਆਂ ਨੂੰ ਦੁਬਾਰਾ ਲਾ ਦੇਣ ਹਨਾ ਉੱਪਰ ਚੱਕ ਕੇ, ਵੀ ਉਹਨਾਂ ਨੂੰ ਬਾਰ-ਬਾਰ ਮਿਹਨਤ ਨਾ ਕਰਨੀ ਪਵੇ। ਦੇਖੋ ਰੱਬ ਦਾ ਜੀ ਆ ਹਨਾ, ਰੱਬ ਨੇ ਜਨਮ ਦੇਣਾ ਉਹਨਾਂ ਨੂੰ, ਵੀ ਆਪਾਂ ਕੌਣ ਹੁੰਨੇ ਆ ਉਹ ਕਰਨ ਵਾਲੇ, ਅਸੀਂ ਪੱਟਦੇ ਨਹੀਂ ਹੈਗੇ ਵੈਸੇ ਤਾਂ ਵੀ, ਪਰ ਬਸ ਇਹ ਕਹਿ ਰਿਹਾ ਵੀ ਪਰਮਾਤਮਾ ਕੋਈ ਏਦਾਂ ਆਲਣੇ ਵਗੈਰਾ ਪਾਉਣਾ ਨੈਗੇਟਿਵ ਦੀ ਚੀਜ਼ ਤਾਂ ਨਹੀਂ ਹੁੰਦੀ ਹੋਣੀ ਹਨਾ?
ਤਰ੍ਹਾਂ ਦਾ ਹੁੰਦਾ ਚਿੜੀਆਂ ਦਾ।
ਚਿੜੀਆਂ ਦਾ ਨਹੀਂ ਹੁੰਦਾ।
ਸਗੋਂ ਚਿੜੀਆਂ।
ਅੱਗੇ ਕਹਿੰਦੇ ਆ, ਕਹਿੰਦੇ ਚਿੜੀਆਂ ਦਾ ਕਹਿੰਦੇ ਸਗੋਂ ਵਧੀਆ ਹੁੰਦਾ ਹਨਾ।
ਉਹ ਸਾਹਮਣੇ ਆਪਣੇ ਗਵਾਂਢੀ ਨੇ, ਉਹਨਾਂ ਨੇ ਉਹ ਆਲਣਾ ਟੰਗਿਆ।
ਹਾਂ, ਆਰਟੀਫਿਸ਼ਲ ਰੱਖਦੇ ਆ ਨਾ ਲੋਕੀ।
ਲੇਕਿਨ ਚਲੋ।
ਹੁਣ ਹਰਸ਼ ਤੈਨੂੰ ਕਿਹਾ ਸੀ ਇੱਥੇ ਪਾਣੀ ਰੱਖ ਦਿਆ ਕਰ ਤੇ ਨਾਲੇ ਉਹ ਰੱਖਿਆ ਕਰ, ਰੋਟੀ ਰੱਖਦਾ ਨਾ।
ਨੀਚੇ ਰੱਖ ਦਿੰਦਾ, ਚੱਕ ਲੈਂਦਾ।
ਵੈਦਰ ਇੱਧਰ ਖੇਡਣ ਨਹੀਂ ਗਿਆ ਤੂੰ ਅੱਜ?
ਨਹੀਂ, ਕੱਲ ਖੇਡਣ ਗਿਆ ਸੀ ਉੱਧਰ, ਉਹ ਕ੍ਰਿਕਟ ਖੇਡ ਰਹੇ ਨੇ।
ਹਾਂ, ਉਹ ਬੱਚੇ ਕ੍ਰਿਕਟ ਖੇਡ ਰਹੇ ਨੇ ਖੇਤਾਂ ਦੇ ਵਿੱਚੋਂ। ਹੁਣ ਕਣਕਾਂ ਜਿਹੜੀਆਂ ਹੈਗੀਆਂ ਨੇ, ਉਹ ਹੁਣ ਸਾਫ਼ ਪਿਆ ਮੈਦਾਨ, ਬੱਚੇ ਖੇਡ ਰਹੇ ਨੇ। ਦੇਖੀ ਤੋਤਾ ਉੱਥੇ, ਤੋਤਾ ਲਮਕ ਰਿਹਾ, ਦੇਖੀ ਹਰਸ਼, ਉਹ ਦੇਖ ਤੋਤਾ ਹੈ ਨਾ ਉਹ, ਉਹ ਉਹਦੇ ਘਰ ਦੇ ਪਿੱਛੇ ਜਿੱਥੇ ਉਹ ਖੱਡਾ ਜਿਹਾ ਪਿਆ ਹੈਗਾ, ਨੀਚੇ ਨੀਚੇ ਦਿਖ ਗਿਆ, ਤੋਤਾ ਲਮਕ ਰਿਹਾ ਨਾ। ਪਲਾਟ ਜਿਹੜੇ ਹੈਗੇ ਨੇ ਸਾਡੇ ਖਾਲੀ ਪਏ ਨੇ ਬਹੁਤ। ਸਭ ਤੋਂ ਪਹਿਲਾਂ ਅਸੀਂ ਹੀ ਆਏ ਸੀ ਇੱਥੇ ਤੇ ਸਾਡਾ ਘਰ ਸਭ ਤੋਂ ਪਹਿਲਾਂ ਦਾ ਬਣਿਆ ਹੋਇਆ ਗਾ। ਉਸ ਤੋਂ ਬਾਅਦ ਹੀ ਜਿੰਨੇ ਵੀ ਘਰ ਬਣੇ ਨੇ ਇੱਧਰ ਸਾਈਡ ਤੇ ਅੱਗੇ ਸਾਡੀ ਕਲੋਨੀ ਦੇ ਵਿੱਚ, ਬਾਅਦ ਚੋਂ ਹੀ ਬਣੇ ਨੇ ਸਾਰੇ ਘਰ। ਆਪਾਂ ਆਏ ਸੀ 2011 ਦੇ ਵਿੱਚ, 12 ਚ। ਹਾਂ, ਅਸੀਂ 2012 ਦੇ ਵਿੱਚ ਆਏ ਸੀ। ਦੇਖ ਲਓ ਕਿੰਨੇ ਸਾਲ ਹੋ ਗਏ ਆਪਾਂ ਨੂੰ, 8 ਸਾਲ ਉਹ ਹੋ ਗਏ ਆ, 5 ਸਾਲ ਆ ਹੋ ਗਿਆ ਨਾ, 13 ਸਾਲ, 14ਵਾਂ ਸਾਲ ਲੱਗ ਰਿਹਾ ਨਾ। ਹਾਂ, 8 ਤੇ 5 13, 14 ਸਾਲ ਹੋ ਗਏ ਸਾਨੂੰ ਇੱਥੇ ਆਇਆਂ ਨੂੰ। ਹੁਣ ਨਾ ਮੈਂ ਪਿੱਛੇ ਜੇ ਅੱਜ ਮੈਂ ਹੋਰ ਵੀ ਥੋੜੇ ਸਵਾਲਾਂ ਦੇ ਜਵਾਬ ਦੇਣੇ ਸੀ। ਮੈਨੂੰ ਨਾ ਕਾਫੀ ਭੈਣਾਂ ਨੇ ਪੁੱਛਿਆ ਵੀਡੀਓਜ਼ ਦੇ ਵਿੱਚ ਵੀ ਦੀਦੀ ਜਿੱਦਾਂ ਹੁਣ ਤੁਸੀਂ ਵੀਡੀਓਜ਼ ਪਾਉਂਦੇ ਹੋ ਵੀ ਤੁਹਾਡੀ ਵੀਡੀਓਜ਼ ਦੇ ਵਿੱਚ ਤੁਹਾਡੇ ਮੰਮੀ ਹੁੰਦੇ ਨੇਗੇ ਹਨਾ, ਤੇ ਤੁਹਾਡੀ ਭੈਣ ਹੁੰਦੀ ਹੈਗੀ, ਜਾਂ ਫਿਰ ਵੀ ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਇਹ ਸੀਗਾ, ਉਹਨਾਂ ਨੇ ਪੁੱਛਿਆ ਸੀ ਵੀ ਤੁਹਾਡੇ ਸੱਸ ਸਹੁਰਾ ਕਿੱਥੇ ਰਹਿੰਦੇ ਨੇਗੇ ਹਨਾ।
ਦੇਖੋ, ਸੱਸ ਸਹੁਰਾ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਹੀ ਰਹਿੰਦੇ ਨੇਗੇ। ਸਹੁਰਾ ਸਾਹਿਬ ਜਿਹੜੇ ਹੈਗੇ ਨੇ ਮੇਰੇ ਫਾਦਰ ਇਨ ਲਾਅ, ਉਹ ਵੀ ਸਾਡੇ ਨਾਲ ਹੀ ਰਹਿੰਦੇ ਨੇ। ਹੁਣ ਦੇਖੋ ਤਾਂ ਸਿਆਣੇ ਨੇ, ਉਹਨਾਂ ਦੇ ਆਪਾਂ ਕੀ ਵੀਡੀਓ ਬਣਾਉਣੀ ਆ ਹਨਾ, ਨਾ ਹੀ ਉਹਨਾਂ ਨੂੰ ਚੰਗਾ ਲੱਗਦਾ ਇਸ ਵੀ ਸਾਡੀ ਵੀਡੀਓ ਬਣਾਉਣ। ਤੇ ਆਪਾਂ ਵੀ ਉਹ ਵੀ ਹੁੰਦਾ, ਜਦੋਂ ਹੁਣ ਮੇਰੇ ਬੇਟੇ ਦਾ ਜਨਮ ਦਿਨ ਸੀ ਉਸ ਟਾਈਮ ਤੇ ਉਹਨਾਂ ਦੀ ਵੀਡੀਓ ਹੈਗੀ ਵੀ ਆ ਸਾਡੇ ਨਾਲ ਇਕੱਠੀ। ਤੇ ਜਿਹੜੇ ਮੇਰੀ ਸੱਸ ਨੇਗੇ ਉਹਨਾਂ ਦੀ ਤਾਂ ਡੈਥ ਹੋ ਚੁੱਕੀ ਹੈਗੀ। ਉਹ 2019 ਦੇ ਵਿੱਚ ਜਿਹੜੀ ਹੈਗੀ ਉਹਨਾਂ ਦੀ ਡੈਥ ਹੋ ਗਈ ਸੀਗੀ। ਉਹਨਾਂ ਨੂੰ ਮਤਲਬ ਬਿਮਾਰ ਰਹਿੰਦੇ ਸੀ ਉਹ ਕਾਫੀ, ਪੀਲੀਆ ਹੋ ਗਿਆ ਸੀਗਾ ਉਹਨਾਂ ਨੂੰ ਕਾਫੀ। ਉਹਨਾਂ ਦਾ ਇਲਾਜ ਕਰਵਾਇਆ ਅਸੀਂ ਨੇ। ਇੱਥੇ ਸਾਡੇ ਨੇੜੇ ਫੋਰਟਿਸ ਹਸਪੀਟਲ ਵੀ ਹੈਗਾ ਤੇ ਦਿਆਨੰਦ ਹਸਪੀਟਲ ਹੈਗਾ ਲੁਧਿਆਣੇ ਦਾ ਜਿਹੜਾ, ਉੱਥੇ ਵੀ ਉਹ ਕਾਫੀ ਟਾਈਮ ਰਹੇ ਹਨਾ। ਪਰ ਜਿਵੇਂ ਕਹਿੰਦੇ ਹੁੰਦੇ ਆ ਨਾ, ਜਦੋਂ ਵੇਲਾ ਲੰਘ ਜਾਂਦਾ ਫਿਰ ਵੇਲਾ ਹੱਥ ਨਹੀਂ ਆਉਂਦਾ ਹੈਗਾ ਬਿਲਕੁਲ ਵੀ। ਤੇ ਫਿਰ ਬਸ ਉਹ ਥੋੜੇ ਦਿਨ ਉਹਨਾਂ ਨੇ ਸਰਵਾਈਵ ਕੀਤਾ ਤੇ ਫਿਰ ਉਹ ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਸੀਗੀ 2019 ਦੇ ਵਿੱਚ। ਕਰੋਨਾ ਆਉਣ ਤੋਂ ਪਹਿਲਾਂ ਉਹਨਾਂ ਦੀ ਜਿਹੜੀ ਹੈਗੀ ਆ ਉਹ ਡੈਥ ਹੋ ਗਈ ਸੀਗੀ। ਅਸੀਂ ਤਾਂ ਸਾਰੀ ਫੈਮਿਲੀ ਜਿਹੜੀ ਹੈਗੀ ਆ, ਹੁਣ ਮੇਰੇ ਮੈਰਿਜ ਨੂੰ ਨਾ 22 ਸਾਲ ਹੋ ਗਏ ਆ। 2002 ਦੇ ਵਿੱਚ ਮੇਰੀ ਮੈਰਿਜ ਹੋਈ ਸੀਗੀ ਹਨਾ। 22 ਹੋ ਗਿਆ ਅਰਸ਼, 23ਵਾਂ ਹੋ ਗਿਆ ਨਾ?
21ਆਂ ਦਾ ਤਾਂ ਮੈਂ
ਹਾਂ, 23-24 ਸਾਲ ਹੋ ਗਏ। ਹੁਣ 23-24 ਸਾਲ ਜਿਹੜੇ ਹੈਗੇ ਨੇ ਮੇਰੀ ਮੈਰਿਜ ਨੂੰ ਹੋ ਗਏ। ਅਸੀਂ ਤਾਂ 23-24 ਸਾਲ ਦੇ ਜਿਹੜੇ ਹੈਗੇ ਸਾਰੇ ਇਕੱਠੇ ਹੀ ਰਹਿੰਦੇ ਆਂਗੇ। ਤੇ ਫਾਦਰ ਇਨ ਲਾਅ ਤਾਂ ਹੈਗੇ ਹੀ ਨੇ ਸਾਡੇ ਨਾਲ ਇਸ ਟਾਈਮ ਤੇ, ਉਹ ਸਾਡੇ ਨਾਲ ਹੀ ਰਹਿੰਦੇ ਨੇ। ਬਸ ਇਹ ਆ ਵੀ ਅਸੀਂ ਉਹਨਾਂ ਨੂੰ ਵੀਡੀਓਜ਼ ਵਗੈਰਾ ਦੇ ਵਿੱਚ ਨਹੀਂ ਲੈਂਦੇ ਹੁੰਦੇ ਹੈਗੇ ਹਨਾ। ਵੀ ਕਈ ਭੈਣਾਂ ਨੂੰ ਇਹ ਹੁੰਦਾ ਨਾ ਵੀ ਪਤਾ ਨਹੀਂ ਇਹ ਸੱਸ ਸਹੁਰੇ ਨਾਲ ਰਹਿੰਦੇ ਨਹੀਂ ਹੈਗੇ, ਵੀ ਪਤਾ ਨਹੀਂ। ਨਹੀਂ, ਦੇਖੋ ਸਾਡੀ ਫੈਮਿਲੀ ਦੇ ਵਿੱਚ ਏਦਾਂ ਨਹੀਂ ਹੈਗਾ, ਵਧੀਆ ਪਿਆਰ ਨਾਲ ਰਹਿਣਾ, ਏਦਾਂ ਦੀ ਕੋਈ ਗੱਲ ਨਹੀਂ ਆ ਵੀ ਕੋਈ ਉਹ ਨਹੀਂ ਆ, ਅਸੀਂ ਇਕੱਠੇ ਹੀ ਰਹਿੰਦੇ ਆ ਸਾਰੇ, ਠੀਕ ਹੈ ਜੀ। ਤੇ ਮੈਨੂੰ ਕਾਫੀ ਭੈਣਾਂ ਦੇ ਪਹਿਲਾਂ ਵਾਲੀ ਵੀਡੀਓ ਤੇ ਮੈਸੇਜ ਆ ਰਹੇ ਸੀ, ਮੈਂ ਕਿਹਾ ਚਲੋ ਅੱਜ ਦੱਸਦੇ ਆ ਭੈਣਾਂ ਨੂੰ ਵੀ ਸੱਸ ਸਹੁਰਾ ਸਾਡੇ ਜਿਹੜੇ ਹੈਗੇ ਨੇ ਕਿੱਥੇ ਰਹਿੰਦੇ ਨੇ। ਮਤਲਬ ਦੁਨੀਆ ਦੇ ਵਿੱਚ ਜਿਹੜੀਆਂ ਡਰੈਸ ਪਾਉਣ ਨੂੰ ਆਪਾਂ ਇਹ ਕਹਿੰਦੇ ਆ ਨਾ ਵੀ ਹਾਂ ਇਹ ਡਰੈਸ ਆਪਾਂ ਵੀ ਸੱਸਾਂ ਨੇ ਜਿਹੜੀਆਂ ਨੂੰਹਾਂ ਨੂੰ ਪਾਉਣ ਨਹੀਂ ਦਿੰਦੀਆਂ, ਉਹਨਾਂ ਨੇ ਉਹੀ ਕਹਿਣਾ, ਨਾ ਨਾ ਫਿਰ ਕੀ ਹੋ ਗਿਆ, ਤੂੰ ਆਹ ਡਰੈਸ ਪਾ ਲੈ। ਏਦਾਂ ਥੋੜੀ ਹੁੰਦਾ ਹੁੰਦਾ, ਕੁੜੀਆਂ ਨੇ ਸ਼ੌਂਕ ਪੂਰੇ ਕਰਨੇ ਹੁੰਦੇ ਆਪਦੇ। ਜੇ ਅੱਜ ਉਹਨਾਂ ਨੂੰ ਪਤਾ ਹੁੰਦਾ ਨਾ ਵੀ ਹਾਂ ਵੀ ਮੇਰਾ YouTube ਤੇ ਚੈਨਲ ਆ, ਤਾਂ ਉਹਨਾਂ ਨੇ ਤਾਂ ਬਹੁਤ ਹੁੱਬ ਕੇ ਆਉਣਾ ਸੀ ਵੀਡੀਓਜ਼ ਦੇ ਵਿੱਚ। ਤੇ ਬਸ ਚਲੋ ਜੋ ਵੀ ਆ ਹਨਾ, ਪਰਮਾਤਮਾ ਨੂੰ ਮਨਜ਼ੂਰ, ਜਿਹਦੀ ਜਿੰਨੀ ਕੁ ਲਿਖੀ ਹੁੰਦੀ ਹੈਗੀ। 6:30 ਹੋ ਗਏ? ਹਾਂ, ਸ਼ਾਮ ਦੇ 6:30, 7 ਵੱਜਣ ਵਾਲੇ ਆਗੇ ਹੁਣ। ਚਲੋ ਚੱਲੀਏ ਨੀਚੇ। ਚਲ। ਕੀ ਆ, ਹੁਣ ਤਾਂ ਘਰ ਰੈਨੋਵੇਟ ਕਰਵਾਇਆ ਸੀ, ਦੇਖੀ ਫੇਰ ਉੱਤਰ ਗਿਆ ਹਨਾ।
ਉਹ ਜੀ ਚੁਗਾਠ ਉਹ ਹੋਈ ਹੋਈ ਹੈ।
ਇਹ ਚੁਗਾਠ ਨਹੀਂ, ਇਹ ਨਾ ਜ਼ੋਰ ਦੀ ਵੱਜਦਾ ਦਰਵਾਜ਼ਾ ਏਦਾਂ ਕਰਕੇ, ਦੇਖੋ ਸਾਰਾ ਲਹਿ ਗਿਆ। ਬੜਾ ਮਨ ਖਰਾਬ ਹੁੰਦਾ। ਬਹੁਤ ਮੁੱਦਤਾਂ ਬਾਅਦ ਘਰ ਸਮਰਾਇਆ ਸੀ ਚੰਗੀ ਤਰ੍ਹਾਂ। ਥੋੜਾ ਬਹੁਤਾ ਜਿਹੜਾ ਹੈਗਾ ਦੀਵਾਲੀ ਦਵੂਲੀ ਨੂੰ ਕਰਦੇ ਰਹਿੰਦੇ ਸੀ, ਪਰ ਮੁੱਦਤਾਂ ਬਾਅਦ ਘਰ ਸਮਰਾਇਆ ਸੀ, ਦੇਖੋ ਫੇਰ ਟੁੱਟ ਭੱਜ ਗਿਆ ਇਹ। ਮੇਰਾ ਤਾਂ ਬੜਾ ਮੂਡ ਖਰਾਬ ਹੁੰਦਾ। ਦੇਖੋ ਇੱਕ ਆਹ ਸਾਡੇ ਡੈਡੀ ਦੀ ਸ਼ੈੱਡ ਪਾਈ ਹੋਈ ਹੈ। ਦੇਖੋ ਇੱਥੇ ਸਾਡੀਆਂ ਮਸ਼ੀਨਾਂ ਖੜੀਆਂ ਨੇਗੀਆਂ ਕੱਪੜੇ ਧੋਣ ਵਾਲੀ। ਉਹ ਨਹੀਂ, ਹੁਣ ਤਾਂ ਨਹੀਂ ਹੈਗੀ ਕੱਪੜੇ ਧੋਣ ਵਾਲੀ ਇੱਥੇ ਮਸ਼ੀਨ ਨਾ। ਹਾਂ, ਇੱਥੇ ਸਾਡੇ ਸਿਲੰਡਰ ਪਏ ਆ। ਪਹਿਲਾਂ ਜਿੱਦਾਂ ਭੈਣ ਰਹਿੰਦੀ ਹੁੰਦੀ ਸੀ ਨਾ, ਜਦੋਂ ਉੱਪਰ, ਜਦੋਂ ਕੈਨੇਡਾ ਨਹੀਂ ਗਏ ਹੋਏ ਸੀਗੇ, ਇੱਥੇ ਉਹ ਰੱਖਦੇ ਹੁੰਦੇ ਸੀ ਮਸ਼ੀਨ ਕੱਪੜੇ ਧੋਣ ਵਾਲੀ, ਆਟੋਮੈਟਿਕ ਮਸ਼ੀਨ ਰੱਖੀ ਹੋਈ ਸੀ ਇੱਥੇ। ਤੇ ਹੁਣ ਨੀਚੇ ਲੈ ਗਿਆ ਸੀ ਉਹ ਮਸ਼ੀਨ ਚੱਕ ਕੇ। ਤੇ ਇੱਧਰ ਮੇਰੀ ਪੇਟੀ ਪਈ ਆ, ਤੇ ਇਹਨੂੰ ਵੀ ਰੰਗ ਕਰਾਉਣ ਵਾਲਾ। ਦੇਖੋ ਲੋਹੇ ਦਾ ਇਹ ਸਾਰਾ ਜੰਗਾਲ ਲੱਗ ਗਿਆ ਇਹਨੂੰ। ਇਹ ਜਿਹੜਾ ਹੈਗਾ ਇਹ ਸਾਡੇ ਡੈਡੀ ਜੀ ਨੇ ਬਣਾਇਆ। ਦੇਖ ਲਓ ਤੁਸੀਂ, ਅੰਗਲਾਰਨਾਂ ਨਾਲ, ਲੋਹੇ ਦੀਆਂ ਨਾਲ ਸਾਰੇ ਆਹ ਜਿੰਨੇ ਵੀ ਪੇਚ ਨਟ ਵਗੈਰਾ ਲਗਾਏ ਹੋਏ ਨੇ, ਸਾਡੇ ਡੈਡੀ ਨੇ ਲਗਾਏ ਨੇ ਸਾਰੇ। ਮਿਸਤਰੀਆਂ ਦਾ ਕੰਮ ਦੇਖ ਲਓ। ਆਓ ਚਿੜੀ ਆ ਗਈ, ਚਿੜੀ ਆ ਗਈ, ਫੇਰ ਆ ਗਈ ਚਿੜੀ, ਚਿੜੀ ਆ ਗਈ, ਚਿੜੀ ਆ ਗਈ। ਨਹੀਂ ਨਹੀਂ, ਚੱਲ ਉਹਨੂੰ ਪਰੇਸ਼ਾਨ ਨਾ ਕਰ ਹਰਸ਼, ਹੋ ਸਕਦਾ ਬੱਚੇ ਹੋਣ ਉਹਦੇ ਵਿੱਚ ਪੁੱਤ। ਚਿੜੀ ਬੈਠੀ ਆ ਹੁਣ ਇੱਥੇ। ਆਇਆ।